ਤੇ ਆਪਣੀ ਮੰਡੀ ਦਾ ਕੰਮ ਆ ਉਹ ਹੋਰ ਕਿਸੇ ਦਾ ਕੰਮ ਨਹੀਂ ਇਹਨੇ ਪਾਣੀ ਕੱਢਣਾ ਵੀ ਨਾ ਨਿਕਲਣਾ ਉਹ ਇਹਨਾਂ ਦੀ ਜ਼ਿੰਮੇਵਾਰੀ ਹੈ ਸਫਾਈ ਕਰਨਾ ਆਪਣਾ ਕੰਮ ਹੈ।
ਉਹ ਕੰਮ ਨਹੀਂ ਹੈ ਉਹ ਉਧਰਲਾ ਨਹੀਂ ਤੇ ਇੱਕ ਇਹਨਾਂ ਨੇ ਵੀ ਮੈਨੂੰ ਕਿਹਾ ਆ, ਕਹਿੰਦੇ ਅਸੀਂ ਨਿਗਾਹ ਮਾਰ ਚੱਕਰ ਮਾਰਦੇ ਰਹਾਂਗੇ ਤੁਹਾਡੀ ਮੰਡੀ 'ਚ ਇੱਕ ਵਾਰੀ ਵੀ ਕੋਈ ਪਾਣੀ ਪੂਣੀ ਨਿਕਲਦਾ ਹੈ, ਤੁਸੀਂ ਉਹ ਕਰਾਂਗੇ।
ਹਾਂ ਚਾਚਾ ਜੀ ਚਿਮਲਾ ਜੀ।
ਮੈਂ ਤਾਂ ਹੱਕ 'ਚ ਵੀ ਧਰਨਾ ਚੱਕਿਆ ਜੇ ਮੁਲਤਵੀ ਕੀਤਾ ਜਾਵੇ। ਜਦੋਂ ਸਰਕਾਰ ਦੇ ਕੰਨਾਂ ਤੱਕ ਆਪਾਂ ਗੱਲ ਪਹੁੰਚਾਉਣੀ ਸੀ ਉਹ ਸਰਕਾਰ ਦੇ ਪਹੁੰਚ ਗਈ ਸਰਕਾਰ ਅਸਰ ਕਰਨ ਲੱਗ ਗਈ।
ਹਾਂ ਸਿੱਧੀ ਅੱਛਾ ਰਹਿ ਗਿਆ ਜੀ ਚਾਚਾ ਜੀ ਦੱਸੋ।
ਬਸ ਆਪਾਂ ਤਾਂ ਆਹੀ ਗੱਲ ਕਹਿੰਦੇ ਆ ਵੀ ਡੀਸੀ ਸਾਹਿਬ ਆਪਾਂ ਨੂੰ ਵਧੀਆ ਨਾਲ ਹੈ ਹੁਣ ਉਹ ਕਹਿੰਦੇ ਪੈਸੇ ਲੈ ਲਓ ਕੱਲ ਉਹਨਾਂ ਕੋਲੇ ਜਾਣ ਜੋਗੇ ਆ ਐਂਡ ਫੈਂਡ ਕੋਈ ਨਾ ਹੱਥ ਐਂਡ ਤਾਂ ਹੁੰਦਾ ਹੀ ਆ ਕੋਈ ਚੀਜ਼ ਦਾ
ਹੁਣ ਮਹਿਕਮਾ ਨਾਲ ਆ ਫਿਰ।
ਉਹ ਸਰਕਾਰ ਉਹ ਸਰਕਾਰ ਨੇ ਗੱਲ ਸੁਣੋ।
ਦੋ ਦਿਨ ਬਾਰਿਸ਼ ਬਹੁਤ ਜ਼ਿਆਦੇ ਆ।
20 ਦਿਨ ਮਹੀਨਾ ਕਹਿੰਦੇ ਸੀਗੇ ਪਰ ਡੀ ਸਾਹਿਬ ਨੇ ਕਿਹਾ ਵੀ 15 ਤੋਂ 20 ਦਿਨ ਦੇ ਵਿੱਚ ਇਹਨੂੰ ਕੀਤਾ ਜਾਵੇ ਤਾਂ ਟਰੱਕਸ ਵੀ ਡਿਸਪੈਚ ਹੋ ਗਏ ਤੁਹਾਨੂੰ ਉਹ ਵੀ ਪਤਾ ਹੀ ਹੈਗਾ ਨਾ। ਤੇ ਤੁਸੀਂ ਚਲੋ ਜੋ ਵੀ ਡਿਸੀਜਨ ਲਿੱਤਾ ਬਹੁਤ ਵਧੀਆ ਲਿੱਤਾ ਹੈ। ਤੇ ਮੈਂ ਇਹੀ ਆਸ਼ਵਾਸਨ ਦਵਾ ਰਿਹਾ ਕਿਉਂਕਿ ਡੀ ਸਾਹਿਬ ਨੇ ਸਪੈਸ਼ਲੀ ਕਿਹਾ ਵੀ ਅਸੀਂ ਸਾਰੇ ਨਾ ਮੋੜ ਬਾਲੇ ਵਾਲੀ ਉੱਥੇ ਫਲੱਡ ਸਿਚੁਏਸ਼ਨ ਆ ਉੱਥੇ ਹੀ ਸੀਗੇ ਤੇ ਡੀ ਸਾਹਿਬ ਨੇ ਕਿਹਾ ਵੀ ਸਪੈਸ਼ਲੀ ਤੁਸੀਂ ਮਿਲ ਕੇ ਆਓ ਤੇ ਉਹਨਾਂ ਬੰਦਿਆਂ ਨੂੰ ਸੈਟੀਸਫਾਈ ਕਰੋ ਤੇ ਮੈਂ ਬਹੁਤ ਬਹੁਤ ਧੰਨ- ਧੰਨਵਾਦ ਕਰਦਾ ਵੀ ਤੁਸੀਂ ਆਹ ਧਰਨਾ ਦੇਖਣ ਦਾ ਡਿਸੀਜਨ ਲਿੱਤਾ ਹੈ ਤੇ ਤੁਹਾਡੀ ਜਿਹੜੀਆਂ ਮੰਗਾਂ ਸਾਰੀਆਂ ਜਾਇਜ਼ ਹੈ ਤੇ ਤੁਹਾਡਾ ਕੰਮ ਫੁੱਲ ਸਪੀਡ ਨਾਲ ਚੱਲਦਾ ਰਹੇ ਧੰਨਵਾਦ।